ਦੇਖੋ ਵੀਰੇ, ਸੇਰਨੀ ਆਪਣੇ ਬੱਚਿਆਂ ਦਾ ਕਿੰਨਾ ਧਿਆਨ ਰੱਖ ਰਹੀ ਹੈ। ਦੇਖੋ, ਜੇ ਇੱਕ ਨੂੰ ਚੱਕ ਲਈ ਨਾ, ਦੂਸਰੇ ਤਾਂ ਮਗਰ ਆਪਦੇ ਆਪ ਹੀ ਆ ਜਾਂਦੇ ਆ। ਦੇਖੋ, ਹੁਣ ਇੱਕ ਨੂੰ ਚੱਕੂਗੀ ਤੇ ਦੂਸਰਾ ਆਪਦੇ ਆਪ ਹੀ ਆ ਜੂ ਮਗਰ। ਬੱਚੇ ਆ ਨਾ, ਪਾਣੀ ਤੋਂ ਡਰਦੇ ਆ ਫਿਰ, ਛੋਟੇ ਛੋਟੇ ਬੱਚੇ ਆ, ਪਾਣੀ ਤੋਂ ਡਰਦੇ ਆ। ਤੇ ਹੁਣ ਲੈ ਕੇ ਲੰਘ ਗਈ, ਹੁਣ ਦੂਸਰਾ ਆਪੇ ਆ ਜੂ ਦਲੇਰ ਹੋ ਕੇ। ਦੇਖ, ਮਗਰ ਆਪਣੇ ਆਪ ਹੀ ਆ ਗਿਆ। ਦੇਖ, ਇਹ ਤਾਂ ਦਲੇਰ ਸੀ, ਇਹਨੂੰ ਕਿਉਂ ਚੱਕ ਲਿਆ, ਇਹ ਤਾਂ ਆਪੇ ਵਗ ਜਾਂਦਾ। ਚਲੋ ਕੋਈ ਗੱਲ ਨਹੀਂ, ਲੈ ਜਾ ਕਿਸੇ ਸੇਫ ਜਗ੍ਹਾ ਤੇ ਲੈ ਜਾ ਇਹਨਾਂ ਨੂੰ। ਪਾਣੀ ਪਿਆ ਤਾ ਹੁਣ। ਤੇ ਠੀਕ ਹੈ ਵੀਰੇ, ਓਕੇ ਬਾਏ। ਵੀਡੀਓ ਨੂੰ ਫੋਲੋ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ ਬਾਈ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਓਕੇ ਵੀਰੇ, ਬਾਏ ਬਾਏ।